ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕਚਾਲੂ, ਤੇ ਕਚਾਲੂਆਂ ਦੀ ਚਾਟ ਅਸੀਂ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟ ਲੱਗਦੀ ਆ। ਤੇ ਇੱਥੇ ਲਏ ਸੀ ਆਪਾਂ ਪੰਜ ਸੌ ਗ੍ਰਾਮ ਕਚਾਲੂ ਲਏ ਸੀ, ਤੇ ਕਚਾਲੂਆਂ ਨੂੰ ਆਪਾਂ ਪਹਿਲੇ ਧੋ ਲਿਆ ਸੀ। ਇਹਨਾਂ ਨੂੰ ਮਿੱਟੀ ਲੱਗੀ ਹੁੰਦੀ ਆ, ਤੇ ਇਹਨਾਂ ਨੂੰ ਆਪਾਂ ਧੋ ਕੇ ਤੇ ਰੱਖ ਲਿਆ ਸੀ। ਤੇ ਹੁਣ ਅਸੀਂ ਇਹਨਾਂ ਦੇ ਇਹਨਾਂ ਨੂੰ ਆਪਾਂ ਹੁਣ ਉਬਾਲਣ ਧਰਾਂਗੇ ਕੁੱਕਰ ਵਿੱਚ ਪਾ ਕੇ। ਇੰਡਕਸ਼ਨ ਉੱਪਰ ਆਪਾਂ ਕੁੱਕਰ ਨੂੰ ਰੱਖ ਦਿੱਤਾ ਸੀ ਤੇ ਕੁੱਕਰ ਦੇ ਵਿੱਚ ਆਪਾਂ ਕਚਾਲੂ ਪਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਇਹਨਾਂ ਨੂੰ ਖੁੱਲਾ ਪਾਣੀ ਪਾਤਾ ਸੀ ਵੀ ਇਹ ਚੰਗੀ ਤਰ੍ਹਾਂ ਗਲ ਜਾਣਗੇ। ਤੇ ਕੁੱਕਰ ਦਾ ਢੱਕਣ ਅਸੀਂ ਬੰਦ ਕਰ ਦੇਵਾਂਗੇ ਤੇ ਕੁੱਕਰ ਦੀਆਂ ਆਪਾਂ ਤਿੰਨ ਵਿਸਲਾਂ ਦਵਾ ਦੇਵਾਂਗੇ। ਤਿੰਨ ਵਿਸਲਾਂ ਤੋਂ ਆਪਾਂ ਵੱਧ ਨਹੀਂ ਗੇ ਇਹਨਾਂ ਨੂੰ ਦਵਾਉਣਾਗੇ, ਨਹੀਂ ਤੇ ਇਹ ਗਲ ਜਾਣਗੇ। ਇੱਥੇ ਲਈ ਜੀ ਆਪਾਂ ਇੱਕ ਕਟੋਰੀ 'ਚ ਇਮਲੀ, ਤੇ ਇਮਲੀ ਨੂੰ ਆਪਾਂ ਪਾਣੀ ਦੇ ਵਿੱਚ ਭਿਓ ਦੇਵਾਂਗੇ। ਤੇ ਜਿੰਨਾ ਚਿਰ ਆਪਣੇ ਕਚਾਲੂਆਂ ਨੂੰ ਉਬਾਲਾ ਆਉਂਦਾ ਸੀ, ਓਨਾ ਚਿਰ ਆਪਾਂ ਇਮਲੀ ਨੂੰ ਭਿਓ ਕੇ ਰੱਖ ਦਿੱਤਾ ਸੀ। ਤਿੰਨ ਵਿਸਲਾਂ ਆ ਗਈਆਂ ਸੀ ਤੇ ਕੁੱਕਰ ਨੂੰ ਆਪਾਂ ਹੁਣ ਖੋਲ ਦੇਵਾਂਗੇ। ਨਾਈਫ ਨਾਲ ਆਪਾਂ ਇਹਨੂੰ ਚੈੱਕ ਕਰ ਲਵਾਂਗੇ ਵੀ ਇਹ ਗਲ ਗਏ ਕਿ ਜਾਂ ਥੋੜੇ ਜਿਹੇ ਹਲੀ ਇਹਨਾਂ ਦੇ ਵਿੱਚ ਕੱਚੇ ਹੋਣਗੇ। ਤੇ ਆਪਣੀ ਨਾਈਫ ਜਿਹੜੀ ਇਹ ਬਿਲਕੁਲ ਅੰਦਰ ਚਲ ਗਈ, ਇਹ ਗਲ ਗਏ। ਤੇ ਹੁਣ ਅਸੀਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਇਹਨੂੰ ਬਾਹਰ ਕੱਢ ਦੇਵਾਂਗੇ। ਪਾਣੀ ਚੋਂ ਬਾਹਰ ਕੱਢ ਕੇ ਤੇ ਇਹਨਾਂ ਨੂੰ ਆਪਾਂ ਠੰਡੇ ਕਰ ਲਵਾਂਗੇ। ਇੰਡਕਸ਼ਨ ਤੇ ਅਸੀਂ ਪੈਨ ਨੂੰ ਰੱਖ ਲਿਆ ਤੇ ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਇੱਕ ਚਮਚਾ ਆਪਾਂ ਸਾਬਤ ਧਨੀਆ ਪਾਵਾਂਗੇ। ਇੱਥੇ ਲਈ ਜੀ ਆਪਾਂ ਸੋਲਾਂ ਸਤਾਰਾਂ ਕਾਲੀ ਮਿਰਚ ਲੈ ਲਈ ਸੀ ਤੇ ਇਹ ਵੀ ਆਪਾਂ ਨਾਲ ਹੀ ਇਹਨੂੰ ਜੀਰੇ ਧਨੀਏ ਦੇ ਨਾਲ ਪਾਣਾ। ਹੁਣ ਅਸੀਂ ਸਾਬਤ ਮਸਾਲਿਆਂ ਨੂੰ ਭੁੰਨ ਲਵਾਂਗੇ। ਤੇ ਜਿਹੜੇ ਆਲੂ ਕਚਾਲੂ ਆ, ਇਹ ਘਰ ਵਿੱਚ ਹੀ ਬਣਾ ਕੇ ਖਾਣੇ ਚਾਹੀਦੇ ਆ। ਬਾਜ਼ਾਰ ਵਿੱਚ ਉਹਨਾਂ ਨੇ ਇਮਲੀ ਪਤਾ ਨਹੀਂ ਕਦੋਂ ਦੀ ਘੋਲ ਕੇ ਰੱਖੀ ਹੁੰਦੀ ਆ ਤੇ ਉਹਦੇ ਨਾਲ ਆਪਾਂ ਬਿਮਾਰ ਵੀ ਹੋ ਸਕਦੇ ਆ। ਤੇ ਆਪਾਂ ਘਰ ਵਿੱਚ ਫਰੈਸ਼ ਚੀਜ਼ ਬਣਾ ਕੇ ਖਾਵਾਂਗੇ ਤੇ ਨਾਲੇ ਆਪਣੇ ਬੱਚਿਆਂ ਨੂੰ ਖਵਾਵਾਂਗੇ। ਤੇ ਇਹ ਸਾਬਤ ਮਸਾਲਿਆਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਭੁੰਨਣਾ ਆ।
ਮਸਾਲੇ ਨੂੰ ਆਪਾਂ ਭੁੰਨ ਲਿਆ ਸੀ ਤੇ ਹੁਣ ਅਸੀਂ ਇਹਨੂੰ ਠੰਡਾ ਕਰਕੇ ਤੇ ਇਹਨੂੰ ਆਪਾਂ ਹੁਣ ਇਹਨੂੰ ਕੁੱਟ ਲਵਾਂਗੇ। ਇੱਥੇ ਲਿਆ ਜੀ ਆਪਾਂ ਲੱਕੜ ਦਾ ਕੂੰਡੀ ਡੰਡਾ ਤੇ ਇਹਦੇ ਵਿੱਚ ਆਪਾਂ ਮਸਾਲਿਆਂ ਨੂੰ ਠੰਡਾ ਕਰ ਲਿਆ ਸੀ ਤੇ ਮਸਾਲੇ ਪਾ ਦੇਵਾਂਗੇ। ਮਸਾਲੇ ਪਾ ਕੇ ਇਹਨਾਂ ਨੂੰ ਆਪਾਂ ਬਰੀਕ ਜਿਹਾ ਕਰ ਲਵਾਂਗੇ। ਮਸਾਲੇ ਨੂੰ ਅਸੀਂ ਪੀਸ ਲਿਆ ਸੀ ਤੇ ਕਟੋਰੀ ਵਿੱਚ ਕੱਢ ਦੇਵਾਂਗੇ। ਤੇ ਇੱਧਰ ਕਚਾਲੂ ਵੀ ਠੰਡੇ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਜੋ, ਤੇ ਸਾਨੂੰ ਕਮੈਂਟ ਪੜ੍ਹਨ 'ਚ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਇਸ ਤਰ੍ਹਾਂ ਮੈਂ ਸਾਰੇ ਕਚਾਲੂਆਂ ਨੂੰ ਛਿੱਲ ਲੈਣਾ। ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਕਚਾਲੂਆਂ ਨੂੰ ਅਸੀਂ ਛਿੱਲ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਦੇਵਾਂਗੇ। ਇੱਕ ਬੋਲ ਦੇ ਵਿੱਚ ਆਪਾਂ ਇਹਨਾਂ ਨੂੰ ਇਹਨਾਂ ਨੂੰ ਕੱਟਾਂਗੇ। ਕਚਾਲੂਆਂ ਦੀ ਵੀਡੀਓ ਮੈਂ ਪਹਿਲੇ ਵੀ ਪਾਈ ਸੀ ਤੇ ਤੁਸੀਂ ਬਹੁਤ ਭੈਣ ਭਰਾਵਾਂ ਨੇ ਪਿਆਰ ਦਿੱਤਾ ਸੀ ਤੇ ਬਹੁਤ ਸਾਰਿਆਂ ਨੂੰ ਪਸੰਦ ਆਏ ਸੀ ਕਚਾਲੂਆਂ ਦੀ ਵੀਡੀਓ। ਤੇ ਇਹਨਾਂ ਨੂੰ ਆਪਾਂ ਜ਼ਿਆਦਾ ਵੱਡਾ ਨਹੀਂ ਕੱਟਣਾ ਵੀ, ਮੀਡੀਅਮ ਦੇ ਸਾਈਜ਼ ਦੇ ਆਪਾਂ ਇਹਨਾਂ ਨੂੰ ਕੱਟਾਂਗੇ। ਇੱਥੇ ਅਸੀਂ ਕਚਾਲੂਆਂ ਨੂੰ ਕੱਟ ਲਿਆ ਸੀ ਤੇ ਇੱਕ ਅੱਧਾ ਚਮਚਾ ਪਾ ਦੇਵਾਂਗੇ ਆਪਾਂ ਲਾਲ ਮਿਰਚ ਪਾਊਡਰ ਕਸ਼ਮੀਰੀ। ਤੇ ਇਹ ਜਿਹੜਾ ਆਪਾਂ ਮਸਾਲੇ ਨੂੰ ਭੁੰਨਿਆ ਸੀ ਉਹਨੂੰ ਪਾ ਦੇਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਕਾਲਾ ਨਮਕ। ਇਹ ਵੀ ਆਪਾਂ ਅੱਧੇ ਚਮਚੇ ਤੋਂ ਘੱਟ ਪਾਵਾਂਗੇ ਵਾਈਟ ਨਮਕ। ਇੱਥੇ ਪਾ ਦਾਂਗੇ ਇੱਕ ਮੈਂ ਹਰੀ ਬਰੀਕ ਮਿਰਚ ਨੂੰ ਕੱਟ ਲਿਆ ਸੀ। ਜੇ ਆਪਣੇ ਬੱਚਿਆਂ ਨੇ ਖਾਣਾ ਫਿਰ ਆਪਾਂ ਹਰੀ ਮਿਰਚ ਨੂੰ ਸਕਿਪ ਕਰ ਦੇਵਾਂਗੇ। ਤੇ ਮੈਂ ਇੱਕੋ ਹਰੀ ਮਿਰਚ ਨੂੰ ਕੱਟਿਆ ਸੀ, ਮਿਰਚ ਤਿੱਖੀ ਹੈਗੀ ਆ। ਚਾਟ ਮਸਾਲੇ ਨੂੰ ਪਾ ਦੇਵਾਂਗੇ, ਚਟਪਟ ਕਚਾਲੂ। ਤੇ ਇੱਥੇ ਲਈ ਜੀ ਆਪਾਂ ਇਮਲੀ, ਇਮਲੀ ਨੂੰ ਮੈਂ ਘੋਲ ਲਿਆ ਸੀ। ਤੇ ਇਮਲੀ ਨੂੰ ਆਪਾਂ ਚਾਹ ਪੋਣੀ ਨਾਲ ਪੁਣ ਕੇ ਪਾਵਾਂਗੇ।
ਤੇ ਚਮਚੇ ਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ, ਜਿਹੜਾ ਇਮਲੀ ਦਾ ਪਲਕ ਹੈ ਸਾਰਾ ਨਿਕਲ ਜਾਏਗਾ। ਜਿੰਨਾ ਤੁਸੀਂ ਖੱਟਾ ਖਾਣਾ ਪਸੰਦ ਕਰਦੇ, ਤੁਸੀਂ ਓਨਾ ਹੀ ਇਹਦੇ ਵਿੱਚ ਐਡ ਕਰਨਾ। ਤੇ ਹੁਣ ਅਸੀਂ ਇੱਕ ਨਿੰਬੂ ਨਿਚੋੜ ਦਾਂਗੇ। ਅੱਧਾ ਨਿੰਬੂ ਲਿਆ ਸੀ ਮੈਂ ਤੇ ਨਿੰਬੂ ਨਿਚੋੜ ਦਾਂਗੇ। ਹੁਣ ਅਸੀਂ ਇਹਨੂੰ ਮਿਕਸ ਕਰ ਦਵਾਂਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਚਾਲੂ ਚਾਟ ਅਸੀਂ ਮਿਕਸ ਕਰ ਲਈ, ਤੁਸੀਂ ਦੇਖ ਸਕਦੇ ਕਿੰਨੀ ਵਧੀਆ ਬਣ ਕੇ ਰੈਡੀ ਹੋ ਗਈ ਹੈ। ਤੇ ਚਾਟ ਆਪਾਂ ਖਾਵਾਂਗੇ ਟੂਥਪਿਕ ਨਾਲ। ਬਹੁਤ ਵਧੀਆ ਇਹ ਚਾਟ ਪਸੰਦ ਆਏਗੀ ਸਾਰਿਆਂ ਨੂੰ, ਜਿੰਨੀ ਇਹ ਵਧੀਆ ਤਿੱਖੀ ਤਿੱਖੀ ਬਣੀ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।